ਜ਼ਿਆਦਾ ਸਹਿਮ ਜਾਂਦਾ, ਕਿਉਂਕਿ ਉਹਨੂੰ ਇਮੀਨੈਂਟ ਡੈਥ ਦਾ, ਇੰਪੈਂਡਿੰਗ ਡੈਥ ਦਾ ਡਰ ਜਿਹੜਾ ਆ ਉਹ ਸਤਾਉਣ ਲੱਗ ਜਾਂਦਾ ਆ। ਉਸ ਨੂੰ ਲੱਗਦਾ ਆ ਕਿ ਉਹ ਮੈਂ ਨਹੀਂ ਬਚਣਾ। ਦੂਜੀ ਪ੍ਰੋਬਲਮ ਹੁੰਦੀ ਆ ਮਰੀਜ਼ ਦੇ ਬਹੁਤ ਜ਼ਿਆਦਾ ਦਰਦ, ਔਰ ਦਰਦ ਜੇ ਹੋ ਰਹੀ ਆ ਔਰ ਨਾਲ ਜਿਹੜਾ ਉਹਦਾ ਇੱਕ ਤਰ੍ਹਾਂ ਦਾ ਮੋਰਾਲ ਬਹੁਤ ਡਿੱਗ ਜਾਂਦਾ ਆ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਪਿਛਲੀ ਵੀਡੀਓ ਦੇ ਵਿੱਚ ਮੈਂ ਡਿਸਕਸ ਕੀਤਾ ਸੀ ਆਪਣੇ ਦਰਸ਼ਕਾਂ ਨਾਲ ਕਿ ਹਾਰਟ ਅਟੈਕ ਹੋਣ ਦੇ ਮੁੱਖ ਕੀ ਕਾਰਨ ਨੇ ਤੇ ਕਿਵੇਂ ਇਸ ਦੀ ਪਹਿਚਾਣ ਕੀਤੀ ਜਾਵੇ ਔਰ ਇਸ ਦਾ ਫੌਰੀ ਤੌਰ ਤੇ ਘਰ ਬੈਠੇ ਕੀ ਹੱਲ ਕੀਤਾ ਜਾ ਸਕਦਾ ਆ ਤਾਂ ਕਿ ਮਰੀਜ਼ ਦੀ ਜ਼ਿੰਦਗੀ ਬਚਾਈ ਜਾ ਸਕੇ। ਉਸ ਦਿਨ ਅਸੀਂ ਜੋ ਗੱਲਾਂ ਕੀਤੀਆਂ ਸੀਗੀਆਂ, ਉਹ ਮੁੱਖ ਤੌਰ ਤੇ ਸੀਗਾ ਕਿ ਜਿਹੜਾ ਦਿਲ ਦੇ ਨਾਲ, ਦਿਲ ਦੇ ਅਟੈਕ ਦੇ ਨਾਲ ਪੈਦਾ ਹੋਇਆ ਜਾਨ ਦਾ ਰਿਸਕ ਆ, ਉਸ ਨੂੰ ਕਿਵੇਂ ਖਤਮ ਕੀਤਾ ਜਾਏ ਜਾਂ ਡਿਲੇ ਕੀਤਾ ਜਾਏ ਕਿ ਮਰੀਜ਼ ਹਸਪੀਟਲ ਪਹੁੰਚ ਸਕੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਕਿ ਹੋਰ ਕੀ ਪ੍ਰੋਬਲਮਸ ਉਸ ਵਕਤ ਆਉਂਦੀਆਂ ਨੇ। ਦੇਖੋ, ਸਭ ਤੋਂ ਪਹਿਲਾਂ ਜਦੋਂ ਖਾਸ ਕਰਕੇ ਕੋਈ ਮਰੀਜ਼ ਨੋਨ ਕੇਸ ਹੁੰਦਾ ਆ ਕਿ ਜਿਹਦੇ ਵਿੱਚ ਆਲਰੇਡੀ ਉਹਨੂੰ ਪਤਾ ਆ ਕਿ ਉਸ ਦੇ ਵਿੱਚ ਕੋਈ ਦਿਲ ਦਾ ਰੋਗ ਆ, ਔਰ ਖਾਸ ਕਰ ਜੇ ਉਸ ਨੂੰ ਆਲਰੇਡੀ ਪਤਾ ਹੈ ਕਿ ਉਸ ਨੂੰ ਕੋਰੋਨਰੀ ਆਰਟਰੀ ਡਿਜ਼ੀਜ਼ ਆ ਜਾਂ ਉਹ ਖੂਨ ਪਤਲੇ ਵਾਲੀ ਬਲੱਡ ਪ੍ਰੈਸ਼ਰ ਦੀ ਆਲਰੇਡੀ ਦਵਾਈ ਖਾ ਰਿਹਾ ਆ, ਔਰ ਕਿਉਂਕਿ ਅਸੀਂ ਆਲੇ ਦੁਆਲੇ ਰੋਜ਼ ਗੱਲਾਂ ਇਹੀ ਸੁਣਦੇ ਆ ਕਿ ਅਟੈਕ ਹੋਇਆ, ਫਲਾਣਾ ਹੋ ਗਿਆ, ਆ ਹੋ ਗਿਆ, ਤੋ ਸਾਡੇ ਮਨ ਵਿੱਚ ਇੱਕ ਡਰ ਹੁੰਦਾ ਆ। ਸੋ ਉਸ ਵਕਤ ਜਿਹੜੀ ਮੇਨ ਪ੍ਰੋਬਲਮ ਆਉਂਦੀ ਆ ਨਾ, ਉਹ ਹੁੰਦੀ ਆ ਇੱਕ ਤਰ੍ਹਾਂ ਦੀ ਬਹੁਤ ਜ਼ਿਆਦਾ ਮਰੀਜ਼ ਦੇ ਮਨ 'ਚ ਦਹਿਸ਼ਤ, ਪੈਨਿਕ, ਭਾਵ ਕਿ ਇੱਕ ਤਰ੍ਹਾਂ ਦਾ ਉਹ ਬਹੁਤ ਜ਼ਿਆਦਾ ਸਹਿਮ ਜਾਂਦਾ ਕਿਉਂਕਿ ਉਹਨੂੰ ਇਮੀਨੈਂਟ ਡੈਥ ਦਾ, ਇੰਪੈਂਡਿੰਗ ਡੈਥ ਦਾ ਡਰ ਜਿਹੜਾ ਆ ਉਹ ਸਤਾਉਣ ਲੱਗ ਜਾਂਦਾ ਆ। ਉਸ ਨੂੰ ਲੱਗਦਾ ਆ ਕਿ ਉਹ ਮੈਂ ਨਹੀਂ ਬਚਣਾ। ਬਹੁਤ ਹੀ ਥੋੜੇ ਲੋਕ ਹੁੰਦੇ ਨੇ ਜਿਹੜੇ ਉਸ ਸਿਚੁਏਸ਼ਨ 'ਚ ਪੋਜ਼ਿਟਿਵ ਰਹਿੰਦੇ ਨੇ, ਆਪਣੀ will power ਰੱਖਦੇ ਨੇ, ਜੋ ਕਿ ਬਹੁਤ ਚੰਗੀ ਗੱਲ ਆ, ਬਟ ਜ਼ਿਆਦਾਤਰ ਲੋਕ ਡੋਲ ਜਾਂਦੇ ਨੇ। ਤੇ ਦੂਸਰੀ ਪ੍ਰੋਬਲਮ ਜਿਵੇਂ ਮੇਨ ਮੈਂ ਡਿਸਕਸ ਕੀਤਾ ਸੀ ਕਿ ਦਰਦ ਹੁੰਦੀ ਆ, ਔਰ ਇਹ ਦਰਦ 'ਚ ਬਹੁਤ ਜ਼ਿਆਦਾ ਵੇਰੀਏਸ਼ਨ ਹੁੰਦੀ ਆ। ਇਹ ਦਰਦ ਬੜੀ ਮੱਠੀ ਮੱਠੀ ਜੀ, ਛਾਤੀ 'ਚ ਜਕੜਨ ਟਾਈਪ, ਹਲਕੇ ਜਿਹੇ ਦਬਾਅ ਟਾਈਪ ਵੀ ਹੋ ਸਕਦੀ ਆ, ਔਰ ਜਾਂ ਇਹ ਬਹੁਤ ਤਿੱਖੀ ਦਰਦ ਵੀ ਹੋ ਸਕਦੀ ਆ। ਸੋ ਉਹਦਾ ਹੱਲ ਕੀ ਆ, ਔਰ ਜਿਹੜਾ ਡਰ ਆ, ਪੈਨਿਕ ਆ, ਉਹਦਾ ਹੱਲ ਕੀ ਆ, ਘਬਰਾਹਟ ਦਾ ਹੱਲ ਕੀ ਆ? ਔਰ ਤੀਸਰੀ ਪ੍ਰੋਬਲਮ ਹੁੰਦੀ ਆ ਕਿ ਕਈ ਵਾਰ ਨਾਲ ਬਲੱਡ ਪ੍ਰੈਸ਼ਰ ਵੀ ਬਹੁਤ ਵਧਿਆ ਹੁੰਦਾ ਆ।
ਸੋ ਇਹ ਦੋ ਤਿੰਨ ਜਿਹੜੇ ਮੇਨ ਨਾਲ ਐਸੋਸੀਏਟਿਡ ਪ੍ਰੋਬਲਮਸ ਹੁੰਦੀਆਂ ਨੇ ਅਟੈਕ ਵਾਲੀ ਸਿਚੁਏਸ਼ਨ ਦੇ, ਉਹਦਾ ਹੱਲ ਆਪਾਂ ਡਿਸਕਸ ਕਰਦੇ ਹਾਂ। ਦੇਖੋ ਜੀ, ਸਭ ਤੋਂ ਪਹਿਲਾਂ ਤੇ ਮਰੀਜ਼ ਨੂੰ ਜਿਹੜਾ ਪੈਨਿਕ ਆਉਣਾ ਆ, ਉਹ ਬੜਾ ਸੁਭਾਵਿਕ ਆ। ਮਰੀਜ਼ ਨੂੰ ਡਰ ਸਤਾਉਣ ਲੱਗ ਜਾਂਦਾ ਕਿ ਸ਼ਾਇਦ ਮੈਂ ਬਚ ਨਹੀਂ ਪਾਵਾਂਗਾ। ਆਬਵੀਅਸਲੀ ਤੁਸੀਂ ਸਮਝ ਸਕਦੇ ਹੋ ਕਿ ਉਹਦਾ ਪਹਿਲਾ ਸੋਲੂਸ਼ਨ ਤੇ ਇਹ ਆ ਕਿ ਜੋ ਵੀ ਉਹਨੂੰ ਅਟੈਂਡ ਕਰ ਰਹੇ ਨੇ ਘਰ ਦੇ ਮੈਂਬਰ, ਸਭ ਤੋਂ ਪਹਿਲਾਂ ਤਾਂ ਉਹ ਸ਼ਾਂਤੀ ਨਾਲ ਔਰ ਸਹਿਜਤਾ ਨਾਲ ਕੰਮ ਲੈਣ ਔਰ ਮਰੀਜ਼ ਨੂੰ ਇਹ ਰੀਅਸ਼ੋਰੈਂਸ ਦੇਣ, ਭਰੋਸਾ ਉਹਦੇ ਵਿੱਚ ਪੈਦਾ ਕਰਨ ਕਿ ਅਸੀਂ ਤੈਨੂੰ ਬਚਾ ਲਾਂਗੇ। ਮਤਲਬ ਉਹਨੂੰ ਸਾਈਕੋਲੋਜੀਕਲ, ਇਮੋਸ਼ਨਲ ਸਪੋਰਟ ਦਿੱਤੀ ਜਾਵੇ ਕਿ ਅਸੀਂ ਤੇਰੇ ਨਾਲ ਆ, ਅਸੀਂ ਤੈਨੂੰ ਬਚਾ ਲਾਂਗੇ। ਦੂਜਾ, ਤੁਸੀਂ ਸਮਝ ਹੀ ਸਕਦੇ ਹੋ ਕਿ ਜਿਵੇਂ ਗੱਲਾਂ ਨਾਲ ਤੇ ਸਾਰੇ ਕੰਮ ਨਹੀਂ ਹੁੰਦੇ, ਕੁਝ ਐਕਸ਼ਨ ਵੀ ਕਰਨਾ ਪੈਂਦਾ ਆ। ਤਾਂ ਦੂਸਰਾ ਤੁਸੀਂ ਕੀ ਕਰ ਸਕਦੇ ਹੋ ਕਿ ਉਸ ਨੂੰ ਕੁਝ ਘਬਰਾਹਟ ਵਾਲੀਆਂ ਜਾਂ ਜਿਵੇਂ ਪੈਨਿਕ ਅਟੈਕ ਦੇ ਵਿੱਚ ਜੋ ਦਵਾਈਆਂ ਦਿੱਤੀਆਂ ਜਾ ਸਕਦੀਆਂ ਨੇ, ਉਹ ਦੇ ਸਕਦੇ ਹੋ। ਜਿਵੇਂ ਬੜੀਆਂ ਹੀ ਕਾਮਨ ਦਵਾਈਆਂ ਪੈਨਿਕ ਅਟੈਕਸ ਲਈ ਡਾਕਟਰਸ ਵਰਤਦੇ ਨੇ, ਜਿਵੇਂ ਟੈਬਲੇਟ ਕਲੋਨਾਜ਼ੀਪਮ, ਐਟੀਜ਼ੋਲਮ, ਜਿਵੇਂ ਬੜੀਆਂ ਮਸ਼ਹੂਰ ਕਈ ਟੈਬਲੇਟਸ ਨੇ, ਦਵਾਈਆਂ ਨੇ, ਟੈਬਲੇਟ ਪੈਟਰਲ ਜ਼ੀਰੋ ਪੁਆਇੰਟ ਪੰਜ M D, tablet ਐਟੀਜ਼ੈਪ ਜ਼ੀਰੋ ਪੁਆਇੰਟ ਪੰਜ M D। M D ਦਾ ਮਤਲਬ ਹੁੰਦਾ ਹੈ ਮਾਊਥ ਡਿਸੋਲਵਿੰਗ। ਇਹ ਮਿੱਠੀਆਂ ਗੋਲੀਆਂ ਹੁੰਦੀਆਂ ਨੇ ਔਰ ਮੂੰਹ 'ਚ ਘੁਲਣਸ਼ੀਲ ਹੁੰਦੀਆਂ ਨੇ, ਮਾਊਥ ਡਿਸੋਲਵਿੰਗ M D। ਸੋ ਜੇ ਮੰਨ ਲਓ ਮਰੀਜ਼ ਨੂੰ ਬਹੁਤ ਜ਼ਿਆਦਾ ਪੈਨਿਕ ਅਟੈਕ ਆਇਆ ਆ, ਘਬਰਾਹਟ ਆ, ਤਾਂ ਉਸ ਨੂੰ ਇੱਕ ਜਾਂ ਦੋ ਗੋਲੀਆਂ ਪੈਟਰਲ ਵਗੈਰਾ ਦੀਆਂ ਜਾਂ ਐਟੀਜ਼ੈਪ ਵਗੈਰਾ ਦੀਆਂ ਦਿੱਤੀਆਂ ਜਾ ਸਕਦੀਆਂ ਨੇ ਔਰ ਉਹ ਉਸੇ ਵਕਤ, ਕਿਉਂਕਿ ਮਾਊਥ ਡਿਸੋਲਵਿੰਗ ਨੇ, ਐਬਜ਼ੌਰਬ ਹੋ ਕੇ ਆਪਣਾ ਅਸਰ ਦਿਖਾਉਂਦੀਆਂ ਨੇ। ਦੂਜੀ ਪ੍ਰੋਬਲਮ ਹੁੰਦੀ ਆ ਮਰੀਜ਼ ਦੇ ਬਹੁਤ ਜ਼ਿਆਦਾ ਦਰਦ, ਔਰ ਦਰਦ ਜੇ ਹੋ ਰਹੀ ਆ ਔਰ ਨਾਲ ਜਿਹੜਾ ਉਹਦਾ ਇੱਕ ਤਰ੍ਹਾਂ ਦਾ ਮੋਰਾਲ ਬਹੁਤ ਡਿੱਗ ਜਾਂਦਾ ਆ ਇੰਪੈਂਡਿੰਗ ਡੈਥ ਦੀ ਦਹਿਸ਼ਤ ਕਾਰਨ, ਤੇ ਉਹਦੇ ਵਿੱਚ ਜਦੋਂ ਮਰੀਜ਼ ਹਸਪੀਟਲ ਪਹੁੰਚਦਾ ਹੈ ਨਾ, ਤਾਂ ਸਾਡੇ ਕੋਲ, ਡਾਕਟਰਸ ਦੇ ਕੋਲ ਜਿਹੜੀ ਮੈਡੀਸਨ ਆਫ ਚੋਇਸ ਆ ਜਾਂ ਡਰੱਗ ਆਫ ਚੋਇਸ ਆ, ਤੇ ਭਾਵ ਜਿਹੜੀ ਫਸਟ ਦਵਾਈ ਦਿੰਨੇ ਆ, ਉਹ ਅਸੀਂ ਦਿੰਨੇ ਆ ਇੰਜੈਕਸ਼ਨ ਮੋਰਫਿਨ। ਮੋਰਫਿਨ ਇੱਕ ਬਹੁਤ ਹੀ ਤਕੜਾ ਪੋਟੈਂਟ ਦਰਦ ਨਿਵਾਰਕ ਆ ਔਰ ਨਾਲ ਦੀ ਨਾਲ ਇਹਦੇ ਹੋਰ ਵੀ ਅਨੇਕਾਂ ਪ੍ਰਭਾਵ ਹੁੰਦੇ ਨੇ। ਮੋਰਫਿਨ ਇੱਕ ਥੋੜਾ ਮੂਡ ਐਲੀਵੇਟ ਕਰ ਦਿੰਦਾ ਆ, ਥੋੜਾ ਨਹੀਂ, ਮਤਲਬ ਕਾਫੀ ਮੂਡ ਐਲੀਵੇਟ ਕਰ ਦਿੰਦਾ ਆ। ਸੋ ਮੋਰਫਿਨ ਦਾ ਪਹਿਲਾ ਕੰਮ ਆ ਕਿ ਮਰੀਜ਼ ਦੀ ਦਰਦ ਗਾਇਬ ਕਰ ਦੇਗਾ ਇੱਕਦਮ, ਲਗਭਗ ਕਾਫੀ ਘਟਾ ਦੇਗਾ। ਦੂਜਾ ਕੀ ਹੈ ਕਿ ਉਹਦਾ ਮੋਰਾਲ ਉਹ ਥੋੜਾ ਅਪ ਕਰ ਦੇਗਾ, ਉਹਨੂੰ ਥੋੜਾ ਜਿਹਾ ਯੂਫੋਰੀਆ ਕਰ ਦੇਗਾ, ਉਹਦਾ ਮੂਡ ਐਲੀਵੇਟ ਕਰ ਦੇਗਾ। ਉਹ ਥੋੜਾ ਜਿਹਾ ਸ਼ਾਇਦ ਮੋਰਫਿਨ ਦੇ ਇੰਜੈਕਸ਼ਨ ਤੋਂ ਬਾਅਦ ਸਹਿਜ ਹੋ ਜਾਂਦਾ ਆ। ਬਟ ਪ੍ਰੋਬਲਮ ਇਹ ਹੈ ਕਿ ਇੰਜੈਕਸ਼ਨ ਮੋਰਫਿਨ ਅਵੇਲੇਬਲ ਨਹੀਂ ਹੁੰਦਾ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ, ਸਿਰਫ ਇਹ ਐਮਰਜੈਂਸੀਜ਼ ਦੇ ਵਿੱਚ ਹੁੰਦਾ ਆ ਔਰ ਬਿਨਾਂ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਦੇ ਇਹਨੂੰ ਕਦੀ ਵੀ ਨਹੀਂ ਲੈਣਾ ਚਾਹੀਦਾ। ਔਰ ਮੋਰਫਿਨ ਦਾ ਦੇ ਬਾਰੇ ਤੁਹਾਨੂੰ ਮੈਂ ਇੰਟਰਸਟਿੰਗ ਚੀਜ਼ ਦੱਸਦਾ ਵਾਂ ਕਿ ਇਹ ਇੱਕ ਨੈਚੁਰਲੀ ਅਕਰਿੰਗ ਐਲਕਲੋਇਡ ਆ, ਜਿਹੜਾ ਕਿ ਓਪੀਅਮ ਦੇ ਵਿੱਚ ਪਾਇਆ ਜਾਂਦਾ ਆ। ਓਪੀਅਮ ਤੁਸੀਂ ਜਾਣਦੇ ਹੀ ਹੋ, ਅਫੀਮ ਜਿਸ ਨੂੰ ਬੋਲਦੇ ਨੇ। ਤੋ ਇਹ ਲਗਭਗ ਦਸ ਪਰਸੈਂਟ ਹੁੰਦਾ ਆ ਅਫੀਮ ਦੇ ਵਿੱਚ, ਭਾਵ ਕਿ ਸੌ ਮਿਲੀਗ੍ਰਾਮ ਜੇ ਸ਼ੁੱਧ ਓਪੀਅਮ ਆ ਤਾਂ ਉਹਦੇ ਵਿੱਚ ਦਸ ਮਿਲੀਗ੍ਰਾਮ ਮੋਰਫਿਨ ਹੁੰਦਾ ਆ। ਬਟ ਮੋਰਫਿਨ ਤੁਸੀਂ ਘਰ ਦੇ ਵਿੱਚ ਤੇ ਨਹੀਂ ਦੇ ਸਕਦੇ, ਸੋ ਤੁਸੀਂ ਉਸ ਵਕਤ ਕੋਈ ਸਧਾਰਨ ਪੇਨ ਕਿਲਰ ਦੇ ਸਕਦੇ ਹੋ, ਜਿਵੇਂ ਪੈਰਾਸੀਟਾਮੋਲ, ਆਈਬਰੂਫਨ ਦੇ ਸਕਦੇ ਹੋ ਜਾਂ ਮੈਫਟਲ ਸਪਾਸ ਵਗੈਰਾ, ਮਫੈਨਮਿਕ ਐਸਿਡ ਵਗੈਰਾ, ਇਹੋ ਜਿਹੀਆਂ ਦਵਾਈਆਂ ਦੇ ਸਕਦੇ ਹੋ ਜੇ ਘਰ 'ਚ ਹੁੰਦੀਆਂ ਨੇ। ਆਮ ਹੀ ਘਰ ਦੇ ਵਿੱਚ ਪੈਰਾਸੀਟਾਮੋਲ ਜਾਂ ਬਰੂਫਨ ਤੇ ਹੁੰਦੀ ਆ। ਦੂਸਰੀ ਇਹੋ ਜਿਹੀ ਸਿਚੁਏਸ਼ਨ 'ਚ ਸਮੱਸਿਆ ਹੁੰਦੀ ਆ ਕਿ ਕਈ ਵਾਰ ਮਰੀਜ਼ ਦਾ ਬਲੱਡ ਪ੍ਰੈਸ਼ਰ ਬਹੁਤ ਵਧਿਆ ਹੁੰਦਾ ਆ, ਤਾਂ ਬਲੱਡ ਪ੍ਰੈਸ਼ਰ ਚੈੱਕ ਕਰਨ ਦਾ ਜੇ ਤੁਸੀਂ ਉਦਮ ਕਰ ਸਕਦੇ ਹੋ ਆਟੋਮੈਟਿਕ ਮਸ਼ੀਨ ਨਾਲ, ਔਰ ਜੇ ਈਵਨ ਤੁਹਾਡੇ ਕੋਲ ਮੈਨੂਅਲ ਮਰਕਰੀ ਵਾਲੀ ਮਸ਼ੀਨ ਵੀ ਹੈਗੀ ਆ, ਪਾਰੇ ਵਾਲੀ, ਤਾਂ ਉਹਦੇ ਨਾਲ ਚੈੱਕ ਕਰਨਾ ਤੁਸੀਂ ਸਿੱਖਿਆ ਆ ਤਾਂ ਬਹੁਤ ਵਧੀਆ ਆ। ਅੱਜ ਕੱਲ ਵੈਸੇ ਬਲੱਡ ਪ੍ਰੈਸ਼ਰ ਦੀ ਮਸ਼ੀਨ ਘਰ ਰੱਖਣਾ ਮੇਰੇ ਸਮਝ ਮੁਤਾਬਕ ਤੇ ਜ਼ਰੂਰੀ ਹੋ ਗਿਆ ਆ। ਬੜੀ ਹੀ ਰਾਦਰ ਬੇਸਿਕ ਗੱਲ ਆ, ਇਹ ਰੱਖਣਾ ਚਾਹੀਦਾ ਆ। ਤਾਂ ਮਰੀਜ਼ ਦਾ ਬਲੱਡ ਪ੍ਰੈਸ਼ਰ ਜ਼ਰੂਰ ਚੈੱਕ ਕਰ ਲਓ। ਜ਼ਿਆਦਾਤਰ ਕੇਸਿਸ ਦੇ ਵਿੱਚ ਬਲੱਡ ਪ੍ਰੈਸ਼ਰ ਵੀ ਕਾਫੀ ਵਧਿਆ ਹੁੰਦਾ ਆ ਔਰ ਉਹ ਵੀ ਇੱਕ ਕਾਰਨ ਹੁੰਦਾ ਹੈ ਕਿ ਮਰੀਜ਼ ਦਾ ਜਿਹੜਾ ਸੈਂਸੋਰੀਅਮ ਆ ਉਹ ਥੋੜਾ ਖਰਾਬ ਹੋਇਆ ਹੁੰਦਾ, ਭਾਵ ਜਿਹੜੀ ਉਹਨੂੰ ਸੁੱਧ ਬੁੱਧ ਨਹੀਂ ਰਹਿੰਦੀ ਆਲੇ ਦੁਆਲੇ ਦੀ, ਜਾਂ ਜਿਹੜੀ ਉਹਨੂੰ ਕੁਝ ਗੱਲਾਂ ਦੀ ਠੀਕ ਤਰ੍ਹਾਂ ਸਮਝ ਨਹੀਂ ਆਉਂਦੀ, ਉਹਦਾ ਕਈ ਵਾਰੀ ਕਾਰਨ ਬਲੱਡ ਪ੍ਰੈਸ਼ਰ ਦਾ ਬਹੁਤ ਵਧਿਆ ਹੋਣਾ ਹੈ। ਫੋਰ ਐਗਜ਼ਾਮਪਲ, ਬਲੱਡ ਪ੍ਰੈਸ਼ਰ ਦੋ ਸੌ ਬਟਾ ਇੱਕ ਸੌ ਦਸ, ਦੋ ਸੌ ਵੀਹ ਬਟਾ ਸੌ ਵਗੈਰਾ ਤੱਕ ਵੀ ਹੋ ਸਕਦਾ ਆ, ਇੱਕ ਸੌ ਅੱਸੀ ਬਟਾ ਨੱਬੇ ਹੋ ਸਕਦਾ ਆ। ਜੇ ਬਲੱਡ ਪ੍ਰੈਸ਼ਰ ਵਧਿਆ ਆ ਤਾਂ ਮਰੀਜ਼ ਨੂੰ ਬਿਲਕੁਲ ਸਪਾਟ ਲਟਾਉਣਾ ਨਹੀਂ ਆ, ਫਲੈਟ, ਭਾਵ ਉਹ ਅੱਧਾ ਲੇਟਿਆ ਹੋਏ, ਅੱਧਾ ਬੈਠਿਆ ਹੋਏ, ਢੋ ਲਾ ਕੇ ਸਿਰ ਮਤਲਬ ਉਹਦਾ ਹਮੇਸ਼ਾ ਉੱਚਾ ਰੱਖਣਾ ਹੈ ਜੇ ਬੀਪੀ ਬਹੁਤ ਵਧਿਆ ਆ। ਔਰ ਘਰ ਵਿੱਚ ਜੇ ਕੋਈ ਕਾਮਨ ਬਲੱਡ ਪ੍ਰੈਸ਼ਰ ਦੀ ਦਵਾਈ ਆ ਤਾਂ ਉਹ ਦਿੱਤੀ ਜਾ ਸਕਦੀ ਆ। ਆਈਡੀਅਲੀ ਤਾਂ ਇਸ ਕੇਸ ਦੇ ਵਿੱਚ ਆਪਾਂ ਜੇ ਬੀਪੀ ਸਿਸਟੋਲਿਕ ਫੋਰ ਐਗਜ਼ਾਮਪਲ ਦੋ ਸੌ ਤੋਂ ਉੱਪਰ ਆ ਤਾਂ ਕਿਸੇ ਵਕਤ ਬਿਨਾਂ ਕਿਸੇ ਸੰਕੋਚ ਤੋਂ ਡੈਪਿਨ ਦਾ ਕੈਪਸੂਲ ਮਰੀਜ਼ ਦੇ ਮੂੰਹ ਦੇ ਵਿੱਚ ਨਿਚੋੜ ਦਿੰਦੇ ਹੁੰਦੇ ਸੀਗੇ। ਡੈਪਿਨ ਉਹ ਔਰੇਂਜ ਕਲਰ ਦਾ ਇੱਕ ਬੜਾ ਮਸ਼ਹੂਰ ਕੈਪਸੂਲ ਆ, ਨਿਫੇਡਿਪੀਨ, ਦਸ ਮਿਲੀਗ੍ਰਾਮ ਦਾ ਆਉਂਦਾ, ਪੰਜ ਮਿਲੀਗ੍ਰਾਮ ਦਾ ਆਉਂਦਾ ਆ, ਤਾਂ ਉਹ ਇੱਕਦਮ ਬਲੱਡ ਪ੍ਰੈਸ਼ਰ ਨੂੰ ਫਾਲ ਕਰਾ ਦਿੰਦਾ ਆ। ਬਟ ਹੁਣ ਕੁਝ ਪੰਜ ਸੱਤ ਸਾਲਾਂ ਤੋਂ ਡੈਪਿਨ ਦੀ ਵਰਤੋਂ ਨੂੰ ਡਿਸਕਰੇਜ ਕੀਤਾ ਜਾ ਰਿਹਾ ਆ ਮੈਡੀਕਲ ਫਰਟਰਨਿਟੀ ਵੱਲੋਂ, ਕਿਉਂਕਿ ਡੈਪਿਨ ਦੇਣ ਦੇ ਕਈ ਵਾਰ ਬਹੁਤ ਜ਼ਿਆਦਾ ਡੇਂਜਰਸ ਸਾਈਡ ਇਫੈਕਟ ਹੋ ਸਕਦੇ ਨੇ। ਮਰੀਜ਼ ਦਾ ਬਲੱਡ ਪ੍ਰੈਸ਼ਰ ਬੜਾ ਡਰਾਸਟਿਕਲੀ ਫਾਲ ਕਰ ਸਕਦਾ ਹੈ, ਜੋ ਕਿ ਰਾਦਰ ਬਹੁਤ ਖਤਰਨਾਕ ਹੋਏਗਾ। ਸੋ ਡੈਪਿਨ ਦੇਣਾ ਇੱਕ ਬਹੁਤ ਹੀ ਕੇਅਰਫੁਲੀ ਲੈਣ ਵਾਲਾ ਡਿਸੀਜਨ ਆ, ਜੋ ਕਿ ਬਿਨਾਂ ਇੱਕ ਪ੍ਰੋਫੈਸ਼ਨਲ ਦੀ ਮੌਜੂਦਗੀ ਦੇ ਨਹੀਂ ਲੈਣਾ ਚਾਹੀਦਾ। ਤੁਸੀਂ ਉਸ ਦੀ ਜਗ੍ਹਾ ਲਾਸਿਕਸ ਵਗੈਰਾ ਦੀ ਟੈਬਲੇਟ ਦੇ ਸਕਦੇ ਜੇ, ਜਾਂ ਨਾਲ ਉਹ ਦਵਾਈ ਦੇ ਸਕਦੇ ਹੋ ਜਿਹੜਾ ਦਿਲ ਦਾ ਥੋੜਾ ਕੰਮ ਵੀ ਘਟਾਉਂਦੀ ਆ ਤੇ ਦਿਲ ਦੀ ਧੜਕਣ ਨੂੰ ਵੀ ਕੰਟਰੋਲ ਕਰਦੀ ਆ। ਫੋਰ ਐਗਜ਼ਾਮਪਲ, ਜੇ ਨਾਲ ਬੰਦੇ ਦੀ ਹਾਰਟ ਰੇਟ ਜਿਹੜੀ ਆ ਸੌ ਤੋਂ ਉੱਪਰ ਆ, ਇੱਕ ਸੌ ਦਸ ਤੋਂ ਉੱਪਰ ਆ, ਤਾਂ ਤੁਸੀਂ ਉਸ ਨੂੰ ਮੀਟੋਪ੍ਰੋਲੋਲ ਵਗੈਰਾ, ਬੜੀ ਕਾਮਨ ਇੱਕ ਦਵਾਈ ਆਉਂਦੀ ਆ ਟੈਬਲੇਟ ਬੀਟਾਲੌਕ ਜਾਂ tablet star plus X L ਪੰਜਾਹ, ਟੈਬਲੇਟ ਮੈਟਜੌਕ ਪੰਜਾਹ, ਇਹਨਾਂ ਸਾਰੀਆਂ ਦੇ ਵਿੱਚ ਹੀ ਸਾਲਟ ਹੁੰਦਾ ਆ ਮੀਟੋਪ੍ਰੋਲੋਲ, ਜੋ ਕਿ ਇੱਕ ਬੀਟਾ ਬਲੌਕਰ ਆ। ਬੀਟਾ ਬਲੌਕਰ ਇੱਕ ਵਿਸ਼ੇਸ਼ ਕਿਸਮ ਦੀਆਂ ਦਵਾਈਆਂ ਨੇ ਜਿਹੜੀਆਂ ਕਿ ਦਿਲ ਦੀ ਧੜਕਣ ਨੂੰ ਥੋੜਾ ਘਟਾਉਂਦੀਆਂ ਨੇ। ਇਹ ਤੁਸੀਂ ਇਸ ਤਰ੍ਹਾਂ ਸਮਝ ਲਓ ਕਿ ਦਿਲ ਦਾ ਥੋੜਾ ਵਰਕਲੋਡ ਘਟਾਉਂਦੀਆਂ ਨੇ, ਦਿਲ ਦੇ ਉੱਤੇ ਥੋੜਾ ਪੈਣ ਵਾਲਾ ਬੋਝ ਘਟਾਉਂਦੀਆਂ ਨੇ, ਦਿਲ ਦਾ ਕੰਮ ਘਟਾਉਂਦੀਆਂ ਨੇ, ਔਰ ਇਹਦੇ ਨਾਲ ਥੋੜਾ ਬਲੱਡ ਪ੍ਰੈਸ਼ਰ ਵੀ ਫਾਲ ਕਰਦਾ ਆ ਔਰ ਬੰਦੇ ਦੀ ਜਿਹੜੀ ਪਲਸ ਆ, ਧੜਕਣ ਆ, ਹਾਰਟ ਰੇਟ ਆ, ਉਹ ਵੀ ਥੋੜੀ ਡਾਊਨ ਆ ਜਾਂਦੀ ਆ। ਬਟ ਇਹ ਬੀਟਾਲੌਕ ਵਗੈਰਾ, ਮੈਟਜੌਕ ਵਗੈਰਾ ਤਾਂ ਹੀ ਦੇਣੀ ਆ ਜੇ ਮਰੀਜ਼ ਦੀ ਧੜਕਣ ਸੌ ਜਾਂ ਇੱਕ ਸੌ ਦਸ ਤੋਂ ਉੱਪਰ ਆ। ਸਪੋਜ਼ ਉਸ ਦਾ ਜੇ ਹਾਰਟ ਰੇਟ ਮੰਨ ਲਓ ਬਹੁਤ ਹਾਈ ਆ, ਇੱਕ ਸੌ ਤੀਹ ਪੈਂਤੀ ਤੋਂ ਉੱਪਰ ਆ ਧੜਕਣ, ਤਾਂ ਤੁਸੀਂ ਟੈਬਲੇਟ ਬੀਟਾਲੌਕ ਸੌ ਮਿਲੀਗ੍ਰਾਮ ਵੀ ਦੇ ਸਕਦੇ ਹੋ। ਮਰੀਜ਼ ਨੂੰ ਸਭ ਤੋਂ ਪਹਿਲਾਂ ਰੀਅਸ਼ੋਰੈਂਸ ਹਾਂ ਦੇਣੀ ਹੈ ਜ਼ਰੂਰ, ਉਹ ਕਿ ਮਰੀਜ਼ ਨੂੰ ਤਸੱਲੀ ਦੇਣੀ, ਹੌਸਲਾ ਦੇਣਾ ਆ, ਆਪ ਸਹਿਜ ਰਹਿਣਾ ਆ, ਸ਼ਾਂਤ ਰਹਿਣਾ ਆ, ਪੈਨਿਕ ਕ੍ਰੀਏਟ ਨਹੀਂ ਕਰਨੀ। ਮਰੀਜ਼ ਆਲਰੇਡੀ ਪੈਨਿਕ 'ਚ ਹੁੰਦਾ ਆ, ਉਸ ਨੂੰ ਮਤਲਬ ਡਰ ਸਤਾ ਰਿਹਾ ਹੁੰਦਾ ਆ, ਉਹਦੇ ਡਰ 'ਚ ਆਪਾਂ ਵਾਧਾ ਨਹੀਂ ਕਰਨਾ, ਆਪਾਂ ਆਪ ਕੂਲ ਰਹਿ ਕੇ ਉਸ ਨੂੰ, ਮਰੀਜ਼ ਨੂੰ ਸੰਭਾਲਣਾ ਆ। ਸੋ ਇਹ ਸੀਗੀ, ਇਹਦੇ ਨਾਲ ਹੀ ਅੱਜ ਦੀ ਵੀਡੀਓ ਮੈਂ ਇੱਥੇ ਹੀ ਖਤਮ ਕਰਦਾ ਆ। ਜੇ ਤੁਹਾਨੂੰ ਵੀਡੀਓ ਪਸੰਦ ਆਈ ਆ ਤਾਂ ਜਰੂਰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਸੋ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ। Thank you.